ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੁਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵੰਤ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਸੱਜਰ ਸੂਈ ਆ, ਕੋਈ ਗੱਭਣ ਆ, ਕੋਈ ਤੋਕੜ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਗੱਲਬਾਤ ਹੁਣ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ ਜੋ?
ਸਭ ਠੀਕ ਠਾਕ ਜੀ।
ਚਲੋ ਠੀਕ ਹੀ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਵੰਤ ਸਿੰਘ, ਪਿੰਡ ਚੁਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
99142 85623।
ਠੀਕ ਹੈ। ਤੇ ਆ ਲੱਤ ਤੇ ਕੀ ਗੱਲ ਹੋ ਗਈ ਜੀ ਹੁਣ?
ਹਾਂਜੀ। ਇਹ ਵੀਰ ਜੀ ਗੱਡੀ ਇੱਕ ਦਿਨ ਪਲਟ ਗਈ ਜੀ, ਉਹਦਾ ਠੀਕ ਜੀ ਹੁਣ।
ਅੱਛਾ ਅੱਛਾ, ਹੁਣ ਠੀਕ ਹੈ।
ਹਾਂਜੀ ਹਾਂਜੀ, ਪਲਟ ਗਈ।
ਅੱਛਾ, ਗੱਡੀ ਪਲਟ ਗਈ ਸੀ ਇੱਕ ਤੇ ਅੱਗੇ ਕੁਦਰਤੀ ਪਹਿਲਾਂ ਤੇ ਉੱਤੋਂ ਫੇਰ ਹੋਰ ਉੱਤੇ।
ਹਾਂਜੀ ਹਾਂਜੀ, ਚਲੋ ਜੀ, ਇਹ ਵੀ ਜੋ ਦੁੱਖ ਕਰਮਾਂ 'ਚ ਪਾਉਣੇ ਪੈਣੇ ਆ, ਜੋ ਕਰਮਾਂ 'ਚ ਲਿਖਿਆ ਉਹ ਪਾਉਣਾ ਹੀ ਪੈਣਾ।
ਹਾਂਜੀ, ਆਹੋ, ਚਲੋ ਜੋ ਹੁਣ ਕਰਮਾਂ 'ਚ ਆ।
ਹਾਂਜੀ ਹਾਂਜੀ, ਕੋਈ ਨਹੀਂ, ਵਧੀਆ ਵੀਰ, ਜਿੱਥੇ ਵੀ ਰੱਖਦਾ ਨਾ ਉਹ ਵਧੀਆ ਕਹਿਣਾ ਚਾਹੀਦਾ ਵੀ ਵਧੀਆ ਹੈ।
ਠੀਕ, ਤਾਂਹੀਓ ਫਿਰ ਇੰਨਾ ਚਿਰ। ਠੀਕ ਹੈ। ਬਾਕੀ ਚਲੋ ਇਹ ਆ ਵੀ ਤੁਸੀਂ ਫਿਰ ਵੀ ਆਪਣਾ ਦਏ ਜੇ ਮਿਹਨਤ ਕਰਨ, ਆਪਣਾ ਧਿਆਨ ਇੱਧਰ ਆ ਕੰਮ ਵੱਲ, ਕਿ ਕਈ ਤੇ ਨਹੀਂ ਤੇ ਜਿਹੜੇ ਕਈ ਚੰਗੇ ਭਲੇ ਵੀ ਆ ਤੇ ਉਹ ਵੀ ਵਿਹਲੇ ਬੈਠੇ ਆ।
ਹਾਂਜੀ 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 ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ, ਨਹੀਂ ਮਿਹਨਤ ਕਰਨਾ ਮਾੜਾ ਕੰਮ ਨਹੀਂ, ਹੱਥ ਡਾਉਣਾ ਕਿਸੇ ਗਾੜੀ ਮਾੜਾ ਕੰਮ,
ਹਾਂਜੀ ਹਾਂਜੀ ਹਾਂਜੀ, ਕੰਮਕਾਰ ਵਾਧੂ ਆ, ਬਸ ਬੰਦਾ ਕਰਨ ਵਾਲਾ ਹੋਵੇ।
ਕਰਨ ਵਾਲਾ ਹੋਣਾ ਚਾਹੀਦਾ। ਹਾਂਜੀ
ਜੇ ਬੰਦੇ ਦਾ ਜੀਅ ਕਰਦਾ ਆ, ਨੀਤ ਹੈਗੀ ਕੰਮ ਕਰਨ ਦੀ, ਤੇ ਉਹ ਕਰ ਹੀ ਲੈਂਦਾ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ, ਕਰੋ ਜੀ, ਕਰੋ ਜੀ।
ਤੇ ਕਰੀਏ ਫਿਰ ਸ਼ੁਰੂ ਹਨਾ? ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਕਾਲੇ ਰੰਗ ਵਾਲੀ ਵੈੜ ਤੋਂ ਸ਼ੁਰੂ ਕਰਨੀ ਹੈ। ਕਿੰਨਾ ਚਿਰ ਹੋ ਗਿਆ ਜਿੰਨੇ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਨਾੜੂ
ਤੇ ਆਹ ਬੱਚਾ ਜੀ ਇਹਦਾ, ਆਹ ਤਾਜ਼ਾ ਹੀ ਬੱਚਾ ਜੀ ਜਿਹੜਾ ਇਹਦੇ ਮਗਰ।
ਦੂਜਾ ਸੂਆ ਇਹਨਾਂ ਖੋਲੀ ਜਦੋਂ ਤੁਹਾਨੂੰ ਆਖੂੰ ਉਦੋਂ ਖੋਲਿਆ ਕਰੋ।
ਤੇ ਕਿੰਨਾ ਕੁ ਬੋਲਾ ਜੀ ਇਸ ਟਾਈਮ?
ਇਹਦੇ ਕੋਲ 10 ਕਿਲੋ ਦੇ ਕਰੀਬ ਵੀਰ ਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਜ਼ਿਆਦਾ ਨਹੀਂ ਵੀਰ, ਮਤਲਬ 12 ਕਿਲੋ ਕਰ ਜੂ, 12-13 ਕਿਲੋ ਭਰੀ ਜਾਊ ਜੇ ਕੋਈ ਸਾਂਭ ਵਾਲਾ ਵੀਰ ਲੈ ਜੂ, ਕਿਉਂਕਿ ਜੇ ਬੋਲਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ
ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਹਿਸਾਬ ਦਾ ਕੱਦ ਆ, ਬਹੁਤਾ ਨਿੱਕਾ ਵੀ ਨਹੀਂ ਆ, ਵਿਚਲਾ ਜਿਹਾ ਮੇਲ ਦਰਮਿਆਨਾ ਜਿਹਾ। ਆ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੀ। ਬਾਕੀ ਗਾਂ ਨੂੰ ਵੀ ਹਵਾਨਾ ਇਹਦਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਜਿੰਨੀ ਵੀ ਆ ਸਫਾਈ 'ਚ ਆ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਤੁਸੀਂ ਦੱਸ ਦਿਓ, ਮੈਂ ਦੇਣਾ।
ਜਾਇਜ਼ ਜਿਹੀ ਗੱਲ ਕਰੀਏ ਫਿਰ।
ਦੇ ਦਈਏ 40,000 ਦੀ।
ਨਹੀਂ, ਕਰ ਦਈਏ ਵਿੱਚੋਂ ਛੋਟ ਛਾਟ।
ਤੁਸੀਂ ਦੱਸ ਦਿਓ ਜੀ।
ਕਿੰਨੇ ਕਿੰਨੇ ਦੀ ਦੇ ਦਈਏ ਫਿਰ?
ਨਹੀਂ, ਤੁਸੀਂ ਦੱਸਣਾ।
ਆਪ ਹੀ ਕਰਦਾ ਫਿਰ।
ਇਹ ਵੀਰ ਜੀ ਦੱਸਾਂ ਗੱਲ ਕੀ ਆ, ਦੁੱਧ ਜਿੰਨਾ ਦੱਸਣਾ ਓਨਾ ਹੋਊਗਾ।
ਠੀਕ ਹੈ।
ਮੁੱਲ ਉਹ ਮੰਗਣਾ ਜਿੰਨਾ ਲੈਣਾ।
ਠੀਕ ਹੈ।
100 ਰੁਪਈਆ ਛੋਟ ਕਰਾਂਗੇ 35,000 ਚ ਜੀ।
ਅੱਛਾ।
ਹਾਂਜੀ।
35,000।
ਲਾਸਟ ਮੁੱਲ ਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
35,000 ਚੋਂ ਕਹਿੰਦੇ ਕਿ ਛੋਟ ਕਰਨੀ ਹੈ ਜਿਹੜੀ।
ਰੱਸੀ ਤੋਂ ਜਾਂ
ਠੀਕ ਹੈ, ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਉਹ ਜਿਹੜੀ ਗੱਭਣ ਆ ਦੂਸਰੇ ਨੰਬਰ ਤੇ, ਉਹ ਕਿੰਨਾ ਕੁ ਟਾਈਮ ਖੜਦੀ ਜੇ?
ਉਹ ਕੋਈ 10 ਕੁ ਦਿਨ ਸ਼ਾਇਦ ਲੈ ਹੀ ਜਾਵੇ।
ਤੇ ਉਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਉਹ ਮਤਲਬ ਜ਼ਿਆਦਾ ਨਹੀਂ ਕਹਿ ਸਕਦੇ, 14-15 ਕਿਲੋ ਚਵਾਊਗੀ।
ਅੱਛਾ।
ਹਾਂਜੀ, ਥਣ ਚੰਗਾ ਲੱਗਾ ਜੀ।
ਠੀਕ ਹੈ। ਖੋਲੋ ਹਾਂ ਫਿਰ ਤੋਰੀਏ। ਤੇ ਬਾਕੀ ਥਣ ਬੜਾ ਲਾਜਵਾਬ ਇਹਦੇ ਕੋਲ ਆ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਤੇ ਬਾਕੀ ਕੱਦ ਇਹਨਾਂ ਦੋਵਾਂ ਦੇ ਲਗਭਗ ਇੱਕੋ ਜਿਹਾ ਹੀ ਆ, 19-21 ਦਾ ਹੀ ਫਰਕ ਆ, ਮਾਸਾ ਉੱਚੀ ਆ ਉਹਦੇ ਨਾਲੋਂ। ਬਾਕੀ ਥੱਲਿਓਂ ਚੰਗੀ ਭਰੂਗੀ ਜਿੱਦਣ ਤਿਆਰ ਹੋਈ ਪੂਰੀ। ਬਾਕੀ ਇਹ ਆ ਵੀ ਜਿੰਨੀਆਂ ਵੀ ਆ ਸਫਾਈ 'ਚ, ਜਦੋਂ ਵੀ ਆਈਦਾ ਵਾ ਵੀਰ ਜੀ ਹੋਣਾਂ ਕੋਲ ਪਸ਼ੂ ਜਿੰਨੇ ਵੀ ਹੁੰਦੇ ਸਫਾਈ 'ਚ ਹੁੰਦੇ ਆ, ਸੋਹਣੇ ਪਸ਼ੂ ਹੁੰਦੇ ਆ। ਤੇ ਇਹਦਾ ਫਿਰ ਮੁੱਲ?
ਇਹ ਦੇ ਦਾਂਗੇ ਵੀਰ ਜੀ ਜਿਹੜੀ 38,000 ਦੀ।
38,000 ਦੀ।
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ?
ਕਰ ਦਾਂਗੇ ਮੌਕੇ ਤੇ ਜੀ।
ਕੋਈ ਫੋਨ ਲਾਵੇ, ਹਨਾ?
ਹਾਂਜੀ, ਹਾਂਜੀ।
ਤੇ ਜਦੋਂ ਬਾਹਰ ਫਿਰ ਪਸ਼ੂ ਲੈਣ ਜਾਂਦੇ, ਉਦੋਂ ਪਾਸ ਪੂਸ ਕਿੱਦਾਂ ਕਰਦੇ ਫਿਰ?
ਮੈਂ ਉਦਣ ਵੀ ਤੁਹਾਨੂੰ ਆਖਿਆ ਪਿਛਲੀ ਵੀਡੀਓ ਤੇ ਵੀ, ਇਹ ਪਰਮਾਤਮਾ ਹੀ ਸਾਈ ਹੁੰਦਾ।
ਅੱਛਾ।
ਤੇ ਕੋਈ ਵੀਰਾਂ ਭਰਾਵਾਂ ਦਾ ਸਾਥ ਵੀ ਹੈਗਾ।
ਅੱਛਾ।
ਗੱਡੀ ਤੇ ਤਾਂ ਕਰਕੇ ਬੈਠਾ ਐਰਕਾਂ ਵੀ ਤੁਸੀਂ ਪਿਛਲੀ ਵੀਡੀਓ ਤੇ ਆਖਿਆ ਵੀ ਤੁਸੀਂ ਕਾਹਤੇ ਜਾਂਦੇ ਜੀ।
ਅੱਛਾ।
ਇਸ ਚੀਜ਼ ਤੇ ਆਪਾਂ ਜਾਂਦੇ।
ਅੱਛਾ, ਇਹ ਪੱਕਾ ਇੱਥੇ ਹੀ ਜਾਣਾ ਹੁੰਦਾ ਵਾ। ਠੀਕ ਹੈ। ਤੇ ਇਹ ਆ ਵੀ ਪਾਸ ਜਿਹੜਾ ਆਪੇ ਵੀਰਾਂ ਭਰਾਵਾਂ ਨੇ ਕਰ ਦੇਣੇ ਆ।
ਮੈਂ ਨਾ ਜਿਹੜੇ ਵੀਰ ਭਰਾ ਨੇ ਖਰੀਦ ਕਰਨੀ, ਕੋਈ ਕਮੀ ਹੋਊ ਆਉਣ ਜਾਣ ਦਾ ਕਿਰਾਇਆ ਦਾਂਗੇ।
ਅੱਛਾ।
ਚੁਆਈ 'ਚ ਕੋਈ ਵੀ ਕਮੀ ਹੋਊ।
ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਤੀਸਰੇ ਨੰਬਰ ਤੇ ਆਪਣੇ ਕੋਲ, ਉਹ ਬਿਨਾਂ ਬੱਚੇ ਤੋਂ ਜੀ?
ਇਹ ਵੀਰ ਜੀ ਪਹਿਲਾ ਸੂਆ ਜੇ।
ਅੱਛਾ।
ਚੌਗੀ ਮੂੰਹੋਂ ਜੇ, ਛਿੱਗੀ ਲੱਗੀ ਜੇ।
ਠੀਕ ਹੈ।
ਜਿੰਨਾ ਕੋਲੋਂ ਖਰੀਦ ਕੀਤੀ ਆ, ਉਹ ਘਰ ਵਾਲੇ ਕਹਿੰਦੇ ਵੀ 2-2.5 ਮਹੀਨੇ ਹੋਏ ਸੂਈ ਨੂੰ।
ਸੂਈ ਨੂੰ।
ਤੇ ਵੀਰ ਆਪਾਂ ਬੱਚਾ ਨਹੀਂ ਜੇ ਇਹਦਾ ਵੇਖਿਆ।
ਠੀਕ ਹੈ।
ਆਪਾਂ ਸਹੁੰ ਖਾ ਕੇ ਨਹੀਂ ਦੱਸਣਾ ਵੀ ਇਹਨੂੰ ਆਇਆ 2-2.5 ਮਹੀਨੇ ਹੋਏ। ਅੱਛਾ। ਤਿੰਨ ਵੀ ਹੋ ਸਕਦੇ ਆ, ਦੋ ਵੀ ਹੋ ਸਕਦੇ।
ਇਹ ਆ ਵੀ ਹੁਣ ਤੇ ਦੁੱਧ ਦੇ ਸਿਰ ਤੇ ਜਾਣਾ
ਇਸ ਟਾਈਮ ਦੇ ਮੌਕੇ ਤੇ ਦੁੱਧ 10 ਕਿਲੋ।
ਅੱਛਾ।
ਜਾਤ ਨਸਲ ਪੂਰੀ ਤੁਸੀਂ ਆਪ ਚੈੱਕ ਕਰ ਲੈਣੀ ਹੈ।
ਹਾਂਜੀ, ਹਾਂਜੀ।
ਭਰਾ ਨੇ ਖਰੀਦਣੀ ਹੈ।
ਠੀਕ ਹੈ।
ਮੌਕੇ ਦੁੱਧ 10 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਤੋਰੀਏ ਫਿਰ ਇਹਨੂੰ ਵੀ। ਸੂਆ ਪਹਿਲਾ ਹੀ ਇਹਦਾ?
ਪਹਿਲਾ, ਪਹਿਲਾ, ਚੌਗੀ ਮੂੰਹ ਛਿੱਗੀ ਲੱਗੀ ਜੀ।
ਮੂੰਹ ਜਿਹੜੀ ਚੌਗੀ ਤੋਂ ਛਿੱਗੀ ਹੁੰਦੀ ਹੈ ਜਿਹੜੀ ਕਹਿੰਦੇ, ਤੇ ਥਣਾਂ ਦਾ
ਝੂਠ ਹੋਊ ਤੇ ਫਿਰ ਵੀ ਕਿਰਾਇਆ ਦੇਵਾਂਗੇ।
ਸਾਈਜ਼ ਗੈਪ ਚੰਗਾ। ਤੇ ਬਾਕੀ ਇਹ ਆ ਵੀ ਸੋਹਣੇ ਰੰਗ ਰੂਪ ਦੀ ਵੈੜ ਆ ਜਿਹੜੀ ਗਾਂਹ ਤਿਆਰ ਕਰਨ ਵਾਲੀ ਆ, ਅਗਲੇ ਸੂਏ ਨੂੰ ਚੰਗੀ ਤਿਆਰ ਹੋਊਗੀ।
ਫੇਸ ਕੁਆਲਿਟੀ ਵਿਖਾਓ ਜੀ।
ਬਾਕੀ ਚਿਹਰੇ ਦੀ ਕਾਫੀ ਖੂਬਸੂਰਤ ਹੈ ਤੇ ਥੱਲਿਓਂ ਵੀ ਜਿੰਨੀ ਵੀ ਆ ਸਫਾਈ ਜੀ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਵੇਖੋ, ਜੇ ਤੇ ਹੁੰਦਾ ਜਵਾਕ ਵੱਛੀ ਦਾ, ਫਿਰ ਤੇ ਬੜੇ ਰੁਪਈਆਂ ਦੀ।
ਹਾਂਜੀ।
ਹੁਣ ਜੋ ਉਹਨਾਂ ਦੱਸਿਆ ਉਹਦੇ ਕੋਲ ਜੋ ਅਸੀਂ ਖਰੀਦ ਕੀਤੀ ਆ, 35,000 ਦੀ ਦੇ ਦਾਂਗੇ ਵੀਰ।
ਅੱਛਾ, 35,000 ਦੀ ਦੇ ਦੋਗੇ?
ਹਾਂਜੀ, ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਐਂਡ ਤੇ ਤੋਕੜ ਗੱਭਣ ਤੁਹਾਨੂੰ ਦਿਖਾਉਣੀ, ਉਹ ਦਿਖਾਉਣੀ ਆ ਆਪਾਂ, ਤੇ ਉਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਉਹ ਵੀਰ ਜੀ ਦੋ ਤੋਂ ਉੱਤੇ ਹੋ ਗਏ, ਢਾਈਆਂ ਦੇ ਕਰੀਬ ਹੋ ਗਈ ਜੀ।
ਚੈੱਕ ਪਾਸ ਆ ਪ੍ਰੋਪਰ?
ਗਾਰੰਟੀ, ਫੁੱਲ ਗਾਰੰਟੀ ਉਹਦੀ, ਜਿਹੜਾ ਵੀਰ ਨੇ ਖਰੀਦਣੀ ਸਾਹਮਣੇ ਉਹਦੇ ਚੈੱਕ ਕਰਾ ਲਓ ਦੁਬਾਰਾ।
ਠੀਕ ਹੈ ਜੀ।
ਤੇ ਦੁੱਧ ਇਸ ਟਾਈਮ ਤੇ 5 ਕਿਲੋ ਜੀ।
ਅੱਛਾ, 5 ਕਿਲੋ ਦੁੱਧ।
ਉਹ ਉਹਦੀ ਵੱਛੀ ਜੀ।
ਅੱਛਾ, ਮਗਰ ਵੱਛੀ ਵੀ ਹੈਗੀ ਹੈ।
ਪਰਲੀ ਵੱਛੀ ਜੀ ਉਹਦੀ।
ਆਹ ਵੱਛੀ ਵੀ ਜੀ ਉਹਦੇ ਮਗਰ।
ਹਾਂਜੀ।
ਆਹ ਦੇਖ ਸਕਦੇ ਜੀ। ਠੀਕ ਹੈ। ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਵੀਰ, ਮਤਲਬ ਆਪਾਂ ਚੋਈ ਨਹੀਂ, ਉਹਦਾ 20 ਪਲੱਸ ਵਾਲੀ ਵੈੜ ਆ।
ਅੱਛਾ।
ਅੱਗੇ 15 ਕੱਢੇ, 10 ਕੱਢੇ, ਇਹਦੀ ਗਾਰੰਟੀ ਕੋਈ ਨਹੀਂ।
ਠੀਕ ਹੈ ਜੀ।
ਅਸੀਂ ਜੋ ਮੌਕੇ ਦੀ ਉਹ ਗੱਲ ਕਰਾਂਗੇ।
ਤੋਰੀਏ ਫਿਰ ਇਹਨੂੰ ਵੀ। ਤੇ ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਤੇ ਬੜਾ ਅਲੱਗ ਜਿਹਾ ਕਲਰ ਹੈ ਇਹਦਾ। ਤੇ ਉਤਰਾ ਕਹਿੰਦੇ ਕਿ ਠੰਡੀ ਸੀਲ ਆ ਪੂਰੀ, ਕੋਈ ਰੱਸੀ ਪਾਉਣ ਦੀ ਨਹੀਂ ਲੋੜ। ਹੁਣ ਗਾੜੀ ਸਟਾਲੇ ਸਟੋਲੇ ਤੁਰ ਪੈਣੇ ਆ ਤੇ ਇਹਨੇ ਸਾਰਾ ਸਿਆਲ ਦੁੱਧ ਦੇਈ ਜਾਣਾ ਆ ਤੇ ਗਾਂਹ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ। ਤੇ ਮਗਰ ਵੀ ਵੱਛੀ ਪਲੀ ਪਲੋਸੀ ਆ, ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਆਉਂਦੇ ਸਾਲ ਨੂੰ ਵੱਛੀ ਵੀ ਤਿਆਰ ਹੋ ਜਾਣੀ ਨਾਲ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਇਹਦਾ ਵੀਰ ਜੀ, ਜੇ ਤੇ ਕੋਈ ਵੱਛੀ ਖੜਦਾ ਨਾਲ, ਫਿਰ 25,000 ਦੀ ਦੇ ਦਾਂਗੇ।
ਹਾਂਜੀ। ਅੱਛਾ।
ਜੇ ਨਹੀਂ ਖੜਨੀ, ਫਿਰ 20,000 ਦੀ ਦੇ ਦਾਂਗੇ।
ਅੱਛਾ। ਹਾਂਜੀ। ਵੱਛੀ ਮਗਰ ਚੰਗੀ ਆ, ਹਨਾ?
ਹਾਂਜੀ, ਹਾਂਜੀ।
ਤੇ ਪਲੀ ਪਲੋਸੀ ਵੱਛੀ ਆ। ਚਲੋ।
ਮਤਲਬ, ਹਾਂਜੀ।
ਠੀਕ ਹੈ।
ਮਤਲਬ 8-9 ਮਹੀਨੇ ਦੀ ਵੱਛੀ ਹੈਗੀ ਆ।
ਹਾਂਜੀ, ਹਾਂਜੀ। ਤੇ ਕਹਿਣਾ ਫਿਰ ਹੋਰ ਕੁਛ?
ਮੈਂ ਇਹੀ ਕਹਿਣਾ ਚਾਹੁੰਦਾ ਵੀਰ ਜੀ ਵੀ ਜਿਹੜੇ ਵੀਰ ਭਰਾ ਨੇ ਖਰੀਦ ਕਰਨੀ, ਆਣ ਕੇ ਤਸੱਲੀ ਕਰੇ।
ਹਾਂਜੀ।
ਹਾਂ, ਜੇ ਕੋਈ ਗਾਰੰਟੀ ਨਾਲ ਮੰਗਾਉਂਦਾ, ਉਹ ਆਪਣੀ ਵਾਪਸੀ ਹੋਊ।
ਠੀਕ ਹੈ।
ਉਹਦਾ ਅਸੀਂ ਦੇਣਦਾਰ ਹੋਵਾਂਗੇ।
ਬਾਕੀ ਇਹ ਆ ਵੀ
ਜਿਹੜੀ ਕੋਈ ਮਤਲਬ ਜੇ ਕੋਈ ਚੌਗੀ ਦੇ ਮੂੰਹ ਤੇ ਮੈਂ ਫੜ ਕੇ ਨਹੀਂ ਇਸ ਟਾਈਮ ਤੇ ਵਿਖਾ ਸਕਦਾ।
ਹਾਂਜੀ।
ਜੇ ਮੈਂ ਚੌਗੀ ਦੱਸਿਆ, ਜੇ ਨਾ ਚੌਗੀ, ਉਹਦਾ ਕਿਰਾਇਆ ਵਾਪਸ ਦਵਾਂਗੇ।
ਠੀਕ ਹੈ ਜੀ।
ਆਹ ਦੂਜਾ ਦੂਜਾ ਸੂਆ, ਦੋਵੇਂ ਦੰਦਾਂ ਜਵਾਨ, ਉਹ ਵੀ ਜਵਾਨ ਜੇ, ਆਹ ਚੌਗੀ ਜੇ ਛਿੱਗੀ ਲੱਗੀ।
ਠੀਕ ਹੈ। ਤੇ ਬਾਕੀ ਇਹ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਇੱਥੇ ਵੇਖ ਚਾਖ ਕੇ ਖੜੋ।
ਬਿਲਕੁਲ ਜੀ, ਬਿਲਕੁਲ।
ਇਹ ਆ ਵੀ ਕੋਈ ਬੰਦੇ ਦਾ ਨਹੀਂ ਪਤਾ ਤੇ ਇਹਨਾਂ ਦਾ ਕੀ ਵੀ ਗਾਰੰਟੀਆਂ ਕਾਹਦੀਆਂ ਹੁੰਦੀਆਂ।
ਗਿਆ ਰਾਹ ਸੱਟ ਲਵਾ ਕੇ ਬਹਿ ਗਿਆ, ਉੱਥੇ ਕੀ ਪਤਾ।
ਹਾਂਜੀ, ਹਾਂਜੀ।
ਨਹੀਂ ਕੋਈ ਪਤਾ।
ਠੀਕ ਜੀ। ਤੇ ਬਾਕੀ ਇਹ ਆ ਵੀ ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਇੱਥੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।